ਮਿੱਤਰੋ, ਜੇ ਦੁਨੀਆ 'ਤੇ ਅੱਠ ਅਜੂਬੇ ਆ ਨਾ, ਤਾਂ ਨੌਵਾਂ ਅਜੂਬਾ ਜਿਹੜੇ ਇਹ ਦਰਵਾਜ਼ੇ ਆ ਪਿੰਡ ਲੰਮਿਆਂ ਦੇ। ਅੱਜ ਉਹ ਵਿਖਾਉਣ ਲੱਗਿਆ। ਇਹ ਦਰਵਾਜ਼ੇ ਪੱਤੀ ਤਤਲਾ, ਪਿੰਡ ਲੰਮਾ ਜਗਰਾਉਂ, ਉੱਨੀ ਸੌ ਸੰਤਾਲੀ ਵੇਲੇ ਆਜ਼ਾਦ ਹੋਏ ਸੀ ਅਤੇ ਬਦਕਿਸਮਤੀ ਇਹ ਰਹੀ ਕਿ ਇਹਨਾਂ ਨੂੰ ਬਣਾਉਣ ਵਾਲਿਆਂ ਨੂੰ ਕਹਿੰਦੇ ਵੀ ਮਿਹਨਤ ਵੀ ਨਹੀਂ ਸੀ ਮਿਲੀ। ਉਸ ਤੋਂ ਬਾਅਦ ਜਿਹੜਾ ਹਲਚਲਾ ਪੈਦਾ ਹੋ ਗਿਆ ਅਤੇ ਵੰਡ ਦੇ ਵਿੱਚ ਉਹ ਵਿਚਾਰੇ ਜਿਹੜੇ ਮੁਸਲਮਾਨ ਸੀ ਇੱਥੋਂ ਚਲੇ ਗਏ, ਇੱਥੋਂ ਰੁਖਸਤ ਹੋ ਗਏ ਦੂਸਰੇ ਦੇਸ਼। ਇਹਨਾਂ ਦਰਵਾਜ਼ਿਆਂ ਬਾਰੇ ਵੱਡੇ ਵੱਡੇ ਵਿਦਵਾਨਾਂ ਨੇ ਲਿਖਿਆ ਕਿ ਸੰਗਤ ਜੈਸੇ ਪਿੱਪਲ ਹੈ ਨਹੀਂ, ਲੰਮੇ ਜੈਸੇ ਦਰਵਾਜ਼ੇ ਹੈ ਨਹੀਂ, ਰੱਖਿਆ ਅਲੱਗਾ ਜਿਹਾ ਤਰੀਕਾ ਉੱਚੀ ਕੰਧ ਦਾ। ਇਸ ਲਈ ਇਹਨਾਂ ਦਰਵਾਜ਼ਿਆਂ ਦੀ ਕੀ ਮਹਾਨਤਾ ਹੈ ਤੁਹਾਨੂੰ ਵੇਖ ਕੇ ਪਤਾ ਲੱਗਣੀ ਆ। ਮੈਂ ਸਮਝਦਾ ਕਿ ਜਿੰਨਾ ਕੁ ਵੀ ਘੁੰਮੇ ਆ ਤੁਸੀਂ, ਜਿੱਥੇ ਜਿੱਥੇ ਤੱਕ ਵੀ ਗਏ ਹੋ, ਪਰੰਤੂ ਯਾਰ ਇਹੋ ਜਿਹੇ ਦਰਵਾਜ਼ੇ ਤੁਹਾਨੂੰ ਕਿਤੇ ਨਹੀਂ ਮਿਲਣੇ। ਤਿੰਨ ਤਿੰਨ ਸਟੋਰੀਆਂ ਇਹਨਾਂ ਦਰਵਾਜ਼ਿਆਂ ਦੀਆਂ ਹੈਗੀਆਂ ਅਤੇ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਪੰਚਾਇਤ ਵੱਲੋਂ ਕੀਤੀ ਗਈ ਹੋਣੀ ਆ। ਅਤੇ ਤੁਸੀਂ ਦੇਖੋਗੇ ਨਾ, ਅਤੇ ਜਦੋਂ ਇੱਥੇ ਬੈਠ ਕੇ ਮੰਜਾ ਡਾਹ ਕੇ ਕਿਤੇ ਤੁਸੀਂ ਆਨੰਦ ਲਓਗੇ ਅਤੇ ਫਿਰ ਸਵਰਗ ਦੇ ਨਜ਼ਾਰੇ ਹੀ ਆਉਂਦੇ ਆ। ਅਤੇ ਕਿਆ ਬਾਤ ਆ ਜੀ।
ਖੜ ਜਾਓ ਤੁਸੀਂ ਵੀ, ਖੜਨਾ ਭੱਜੋ, ਕੋਈ ਚੱਕਰ ਨਹੀਂ।
ਸਾਡੀ ਤਾਂ ਰਿਸ਼ਤੇਦਾਰੀ ਹੈ ਇੱਥੇ ਮਾਸਟਰ ਦਰਸ਼ਨ ਸਿੰਘ ਹੁਣਾਂ ਦੇ ਨਾਲ।
ਖੜ ਜਾਓ, ਖੜ ਜਾਓ, ਕਰ ਕਿੱਥੇ ਖੜਨਾ ਤਾਂ ਭੱਜੋ।
ਉਹਨਾਂ ਨੇ ਦੱਸਿਆ ਸੀ ਇਹਨਾਂ ਦੇ ਇਤਿਹਾਸ ਬਾਰੇ ਕਿ ਵਾਕਈ ਯਾਰ ਇਹਦਾ ਜਿਹੜਾ ਇਤਿਹਾਸ ਆ ਬੜਾ ਦੁਖਦਾਇਕ ਸੀਗਾ, ਪਰੰਤੂ ਦੁਨੀਆ ਭਰ ਦੇ ਵੱਡੇ ਵੱਡੇ ਵਿਦਵਾਨਾਂ ਨੇ ਜਿਹੜਾ ਇਹਨਾਂ ਦਰਵਾਜ਼ਿਆਂ ਨੂੰ ਵੱਖ-ਵੱਖ ਰੂਪਾਂ ਦੇ ਵਿੱਚ, ਵੱਖ-ਵੱਖ ਕਿਤਾਬਾਂ ਦੇ ਵਿੱਚ ਪੇਸ਼ ਕੀਤਾ, ਕਿਉਂਕਿ ਤੁਹਾਨੂੰ ਵਿਖਾਵਾਂਗੇ, ਵੇਖਦੇ ਰਹੋ। ਘੱਟੋ ਘੱਟ ਤਿੰਨ ਮੰਜ਼ਿਲਾਂ ਇਹਨਾਂ ਦਰਵਾਜ਼ਿਆਂ ਦੀਆਂ ਅਤੇ ਇਹੋ ਜਿਹੇ ਦਰਵਾਜ਼ੇ ਦਰਵਾਜ਼ੇ ਹੋਰ ਵੀ ਬਹੁਤ ਹੋਣਗੇ, ਪਰੰਤੂ ਇਹ ਇੱਕ ਅਜੂਬਾ ਹੀ ਆ ਜਿਹੜੇ ਕਿਤੇ ਨਹੀਂ ਮਿਲਣੇ। ਬੜੀਆ ਵਧੀਆ ਢੰਗ ਦੇ ਨਾਲ ਇਹਨਾਂ ਨੇ ਦੇਖੋ, ਮਾੜਾ ਮੋਟਾ ਤਾਂ ਨੁਕਸ ਜਿਹੜੇ ਪੈ ਜਾਂਦੇ ਆ। ਕਿਆ ਬਾਤ ਹੈ, ਕੰਧਾਂ ਦੇ ਉੱਪਰ ਤੁਸੀਂ ਮੀਨਾਕਾਰੀ ਵੇਖੋ, ਕਮਾਲ ਕੀਤੀ ਪਈ ਆ। ਬਾਕੀ ਯਾਰ ਪਿੰਡ ਲੰਮਿਆਂ ਦਾ ਇੱਕ ਉਹ ਇਤਿਹਾਸਕ ਪਿਛੋਕੜ, ਇੱਕ ਧਰੋਹਰ ਆ ਇਹ। ਜੇ ਆਪਾਂ ਕਹਿ ਦਈਏ ਨਾ ਵੀ ਇਹਨੂੰ ਜੇ ਨੌਵਾਂ ਅਜੂਬਾ ਕਹਿ ਦਈਏ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਜੇਕਰ ਇਹੋ ਜਿਹੇ ਚੀਜ਼ ਕਿਤੇ ਯੂਨੈਸਕੋ ਦੇ ਮਤਲਬ ਅੱਖਾਂ ਦੇ ਵਿੱਚ ਜਾਂ ਉਹਦੇ ਕਿਤੇ ਵੱਸ ਦੇ ਵਿੱਚ ਆ ਜਾਏ ਤਾਂ ਕਮ ਸੇ ਕਮ ਇਹ ਵੀ ਇੱਕ ਅਜੂਬਾ ਹੀ ਹੋਊਗਾ।
ਇੱਥੇ ਹੈਗਾ ਕੁਛ ਮੂਹਰੇ? ਕੁਛ ਕਰ ਲਈ ਹਨਾ ਇੱਥੇ।
ਤੁਸੀਂ ਅੱਗੇ ਅੱਗੇ ਦੇਖਿਓ, ਤੁਹਾਨੂੰ ਅਸੀਂ ਥੱਲਿਓਂ ਦਿਖਾਇਆ, ਫਿਰ ਅਸੀਂ ਤੁਹਾਨੂੰ ਇਹਨਾਂ ਦਾ ਉੱਪਰਲਾ ਪਾਰਟ ਵੀ ਦਿਖਾਵਾਂਗੇ।
ਇੱਥੋਂ ਹੋਊਗੀ ਨਾ
ਆਹ ਦੇਖੋ, ਨੰਬਰ ਦੋ ਦੇ ਉੱਪਰ ਇਹਨਾਂ ਦੀਆਂ ਪੌੜੀਆਂ ਚੜ੍ਹਦੀਆਂ, ਦਿਸ਼ਾ ਸ਼ਰਮਾ ਜਾ ਰਹੀ ਹੈ ਉੱਪਰ।
ਚਾਬੀ ਤਾਂ ਹੋਊ ਇੱਥੇ ਕਿਸੇ ਨਾ ਕਿਸੇ।
ਅਤੇ ਇਹ ਜ਼ਰੂਰ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਇਹਨੂੰ ਖੋਲ੍ਹ ਕੇ ਨਹੀਂ ਵਿਖਾ ਸਕੇ, ਕਿਉਂਕਿ ਆਹ ਦੇਖੋ, ਆਹ ਇਹਨਾਂ ਦਾ ਜਿਹੜਾ ਸੈਕਿੰਡ ਹੈਗਾ ਫਲੋਰ ਆ, ਦੂਜੀ ਛੱਤ ਆ। ਇਹ ਤੋਂ ਬਾਅਦ ਇੱਕ ਹੋਰ ਚੀਜ਼ ਦਿਖਾਉਣੀ ਹੈ ਤੁਹਾਨੂੰ। ਆਹ ਦੇਖੋ ਜੀ, ਆਹ ਤੀਜੀ ਛੱਤ 'ਤੇ ਵੀ ਪੌੜੀਆਂ ਜਾਂਦੀਆਂ, ਇਹਨਾਂ ਦੇ ਉੱਪਰ ਵੀ ਦਿਖਾਉਂਦੇ ਹਾਂ ਤੁਹਾਨੂੰ। ਅਤੇ ਤੁਹਾਨੂੰ ਆਪ ਹੀ ਮੰਨਣਾ ਪੈਣਾ ਵੀ ਅਜਿਹੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਕਦੇ ਕਦੇ ਬਣਦੀਆਂ ਅਤੇ ਜਦੋਂ ਬਣ ਜਾਂਦੀਆਂ ਫਿਰ ਉਹ ਪੁਸ਼ਤਾਂ ਤੱਕ, ਪੁਸ਼ਤ ਪਨਾਹੀ ਤੱਕ ਉਸ ਪਿੰਡ ਦੀ ਜਿਹੜਾ ਇੱਕ ਧਰੋਹਰ ਬਣ ਜਾਂਦੀਆਂ, ਉਸ ਪਿੰਡ ਦਾ ਇੱਕ ਇਤਿਹਾਸ ਬਣ ਜਾਂਦੀਆਂ ਜਿਹੜਾ ਸਦੀਆਂ ਤੱਕ ਜੀਵਤ ਰਹਿੰਦਾ। ਬੜੀ ਖੁਸ਼ੀ ਹੋਈ ਹੈ ਇਹਨਾਂ ਨੂੰ ਕਵਰ ਕਰਕੇ। ਆਹ ਦੇਖੋ, ਆਹ ਤੀਸਰੀ ਛੱਤ ਆ, ਇਹ ਵੀ ਉਹਨਾਂ ਨੇ ਕਵਰ ਕੀਤੀ ਵੀ ਹੈ, ਵੀ ਕਈ ਵਾਰੀ ਪਤਾ ਨਹੀਂ ਹੁੰਦਾ। ਤਿੰਨ ਸੱਤਾਂ ਵਾਲੇ ਦਰਵਾਜ਼ੇ ਜੇ ਕਿਸੇ ਨੇ ਦੇਖਿਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਜਿਹਦੀ ਆਪਾਂ ਕਹਿ ਦਈਏ ਵੀ ਟ੍ਰਿਪਲ ਸਟੋਰੀ ਦਰਵਾਜ਼ੇ, ਅਤੇ ਉਹ ਵੀ ਇੰਨੇ ਪੁਰਾਣੇ, ਉਹ ਇਤਿਹਾਸ ਦੇ ਨਾਲ ਜੁੜੇ ਹੋਏ, ਜਿਹੜੇ ਕਿ ਉੱਨੀ ਸੌ ਸੰਤਾਲੀ ਦੀ ਵੰਡ ਨੂੰ ਵੀ ਯਾਦ ਕਰਵਾਉਂਦੇ ਆ। ਅਤੇ ਇਸ ਕਰਕੇ ਦੇਖੋ ਕਿੰਨੀ ਬਕਾਇਦਾ ਸਾਂਭ ਸੰਭਾਲ ਦੇ ਨਾਲ। ਬਾਕੀ ਤੁਸੀਂ ਆਪ ਹੀ ਸਮਝਦਾਰ ਹੋ। ਜ਼ਰੂਰ ਜੇਕਰ ਕਿਤੇ ਕੋਈ ਇਹੀ ਵਿਰਾਸਤ ਹੋਈ ਤਾਂ ਕਮੈਂਟ ਦੇ ਵਿੱਚ ਜਾਂ ਫੋਨ ਕਰਕੇ ਜ਼ਰੂਰ ਦੱਸਿਓ, ਕੋਸ਼ਿਸ਼ ਕਰਾਂਗੇ ਉਹਨੂੰ ਵੀ ਕਵਰ ਕਰਨ ਦੀ। ਸਾਨੂੰ ਤਾਂ ਇਹਨਾਂ ਨੂੰ ਵੇਖ ਕੇ ਯਾਰ ਬੜਾ ਆਨੰਦ ਆਇਆ। ਦੇਖੋ ਮਨ ਗਦ ਗਦ ਹੋ ਉੱਠਿਆ। ਬਾਕੀ ਤੁਸੀਂ ਆਪ ਵੇਖੋ, ਬਾਕੀ ਵੇਖਣ ਦਾ ਆਨੰਦ ਲਓ। ਇੱਥੇ ਹੀ ਆ ਜੀ, ਆਪਾਂ ਨਹੀਂ ਜਾਂਦੇ।